ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਜਿਹੜੀ ਗੱਲ ਕਰਨੀ ਆ, ਉਹ ਹੈ ਬੁੰਗਾ, ਝੰਡਾ ਬੁੰਗਾ ਤੇ ਮੀਰੀ ਪੀਰੀ ਦੇ ਨਿਸ਼ਾਨ ਸਾਹਿਬ। ਅੱਜ ਪਰਕਰਮਾ ਦੇ ਵਿੱਚ ਸਾਨੂੰ ਕੇਵਲ ਇੱਕੋ ਬੁੰਗਾ ਦੇਖਣ ਨੂੰ ਮਿਲਦਾ ਹੈ, ਜਿਹੜਾ ਰਾਮਗੜ੍ਹੀਆ ਬੁੰਗਾ ਹੈ। ਪਰ ਕੋਈ ਵੇਲਾ ਸੀਗਾ ਜਦੋਂ ਪੰਜਾਬ ਦੇ ਅੰਦਰ ਮਿਸਲਦਾਰਾਂ ਨੇ ਆਪਣਾ ਰਾਜ ਸਥਾਪਿਤ ਕੀਤਾ ਤੇ ਕਈ ਸਰਦਾਰਾਂ ਨੇ, ਬਰਾਦਰੀਆਂ ਨੇ ਆਪਣੇ ਜਿਹੜੇ ਬੁੰਗੇ ਸੀ ਉਹ ਦਰਬਾਰ ਸਾਹਿਬ ਦੀ ਪਰਕਰਮਾ ਦੇ ਵਿੱਚ ਬਣਾਏ। 80 ਤੋਂ ਲੈ ਕੇ 100 ਦੇ ਵਿਚਕਾਰ ਸਾਨੂੰ ਇਹਨਾਂ ਦੀ ਗਿਣਤੀ ਹੈ ਜਿਹੜੀ ਉਹ ਵੱਖੋ ਵੱਖਰੇ ਵਿਦਵਾਨਾਂ ਦੁਆਰਾ ਲਿਖੀ ਮਿਲ ਜਾਂਦੀ ਹੈਗੀ ਹੈ। ਇਹਨਾਂ ਦੇ ਵਿੱਚੋਂ ਇੱਕ ਬੁੰਗਾ ਜਿਹੜਾ ਹੈਗਾ ਹੈ, ਉਹ ਝੰਡਾ ਬੁੰਗਾ ਸੀ। ਅੱਜ ਝੰਡਾ ਬੁੰਗਾ ਗੁਰਦੁਆਰਾ ਕਰਕੇ ਉਹ ਸੁਭਾਇਮਾਨ ਹੈ। ਮੀਰੀ ਪੀਰੀ ਦੇ ਜਿਹੜੇ ਨਿਸ਼ਾਨ ਸਾਹਿਬ ਆ, ਉਹਨਾਂ ਦੇ ਕੋਲ ਹੀ ਉਹ ਹੈ। ਇਹਨੂੰ ਝੰਡਾ ਬੁੰਗਾ ਕਿਉਂ ਕਿਹਾ ਗਿਆ? ਇਹ ਮੰਨਿਆ ਜਾਂਦਾ ਹੈ ਵੀ ਜਦੋਂ ਦਰਬਾਰ ਸਾਹਿਬ ਬਣਾਇਆ ਗਿਆ ਤੇ ਉਸ ਵਕਤ ਇੱਕ ਨਿਸ਼ਾਨ ਸਾਹਿਬ ਖੜ੍ਹਾ ਕੀਤਾ ਗਿਆ ਸੀਗਾ ਤੇ ਉਹ ਜਿਹੜਾ ਨਿਸ਼ਾਨ ਸਾਹਿਬ ਸੀਗਾ, ਉਹ ਬਾਂਸ ਦੇ ਡੰਡੇ ਦੇ ਉੱਪਰ ਖੜ੍ਹਾ ਕੀਤਾ ਗਿਆ ਸੀਗਾ ਤੇ ਇਸ ਜਗ੍ਹਾ ਦੇ ਉੱਤੇ ਸੀਗਾ ਉਹ ਝੰਡਾ। ਫਿਰ ਸਮਾਂ ਆਪਣੀ ਤੋਰ ਤੁਰਦਾ ਰਿਹਾ। ਉਦਾਸੀ ਸੰਪਰਦਾ ਦੇ ਵਿੱਚੋਂ ਦੋ ਸਾਧੂ ਹੋਏ ਨੇ। ਇੱਕ ਮੀਏ ਕੀ ਬਖਸ਼ਿਸ਼ ਦੇ ਵਿੱਚੋਂ ਸੀਗੇ ਬਾਬਾ ਪ੍ਰੀਤਮ ਦਾਸ, ਤੇ ਦੂਸਰੇ ਜਿਹੜੇ ਸੀਗੇ ਉਹ ਸੰਗਤ ਸਾਹਿਬ ਬਖਸ਼ਿਸ਼ ਦੇ ਵਿੱਚੋਂ ਸੀਗੇ ਬਾਬਾ ਸੰਤੋਖ ਦਾਸ। ਦੋਨੇ ਬੜੇ ਕਰਨੀ ਵਾਲੇ ਸਾਧੂ ਹੋਏ ਆ, ਬੜੀ ਸੇਵਾ ਭਾਵਨਾ ਵਾਲੇ ਸਾਧੂ ਹੋਏ ਆ। ਜਿਹੜੀ ਹੰਸਲੀ ਵੀ ਹੈ, ਜਿਹੜਾ ਅੱਜ ਦਰਬਾਰ ਸਾਹਿਬ ਦੇ ਸਰੋਵਰਾਂ ਨੂੰ ਪਾਣੀ ਆਉਂਦਾ, ਉਹ ਇਹਨਾਂ ਨੇ ਬਣਵਾਈ ਸੀਗੀ। ਉਹਦੇ ਉੱਤੇ ਆਪਾਂ ਵੱਖਰੀ ਵੀਡੀਓ ਬਣਾਵਾਂਗੇ। ਇਹ ਜਿਹੜੇ ਦੋਨੇ ਗੁਰੂ ਕੇ ਪਿਆਰੇ ਸੀਗੇ, ਇਹ ਘੁੰਮਦੇ ਘੁਮਾਉਂਦੇ ਜਿਸ ਵਕਤ ਦੇਹਰਾਦੂਨ ਪਹੁੰਚੇ ਪ੍ਰਚਾਰ ਕਰਦੇ, ਤੇ ਉੱਥੇ ਇਹਨਾਂ ਨੂੰ ਇੱਕ ਬੜਾ ਹੀ ਚੰਗਾ ਸਾਲ ਦਾ ਦਰਖਤ ਹੈ ਜਿਹੜਾ, ਉਹਦਾ ਛੜ ਮਿਲਿਆ। ਇਹ ਉਸ ਛੜ ਨੂੰ ਲੈ ਕੇ ਪੰਜਾਬ ਆਏ। ਫਿਰ ਇਹਨਾਂ ਨੇ ਜਿੱਥੇ ਇਹ ਨਿਸ਼ਾਨ ਸਾਹਿਬ ਸੀ ਬਾਂਸ ਵਾਲਾ ਖਲੋਤਾ ਹੋਇਆ, ਇਸੇ ਜਗ੍ਹਾ ਦੇ ਉੱਤੇ ਇਹਨਾਂ ਨੇ ਉਹ ਛੜ ਸੀ ਜਿਹੜਾ ਉਹ ਗੱਡ ਦਿੱਤਾ ਤੇ ਬਾਂਸ ਵਾਲਾ ਪੁੱਟ ਦਿੱਤਾ। ਇਹਦੇ ਉੱਤੇ ਫਿਰ ਜਿਹੜਾ ਸੀਗਾ ਉਹ ਝੰਡੇ ਦਾ ਫਰ੍ਹਾ ਸੀਗਾ ਜਿਹੜਾ ਉਹ ਝੂਲਦਾ ਸੀਗਾ। ਤਕਰੀਬਨ ਵੱਖੋ ਵੱਖਰੀਆਂ ਲਿਖਤਾਂ ਨੇ, ਕਿਤੇ 1817, ਕਿਤੇ 1820 ਦਾ ਜ਼ਿਕਰ ਮਿਲਦਾ ਹੈ ਵੀ ਸਰਕਾਰ ਰਣਜੀਤ ਸਿੰਘ ਦਾ ਜਿਹੜਾ ਇੱਕ ਅਹਿਲਕਾਰ ਹੋਇਆ ਹੈ ਸਰਦਾਰ ਦੇਸਾ ਸਿੰਘ ਮਜੀਠੀਆ। ਸਰਦਾਰ ਦੇਸਾ ਸਿੰਘ ਮਜੀਠੀਆ ਨੇ ਇੱਕ ਲੋਹੇ ਦਾ ਖੋਲ ਸੀ ਜਿਹੜਾ ਉਹ ਤਿਆਰ ਕਰਵਾਇਆ। ਲੋਹੇ ਦਾ ਖੋਲ ਤਿਆਰ ਕਰਕੇ ਉਹਦੇ ਉੱਤੇ ਤਾਂਬੇ ਦਾ ਪੱਤਰਾ ਚੜ੍ਹਾਇਆ ਤੇ ਉਹਦੇ ਉੱਪਰ ਜਿਹੜਾ ਸੀਗਾ ਉਹ ਸੋਨੇ ਦਾ ਪਾਣੀ ਜਿਹੜਾ ਸੀ ਉਹ ਫਿਰਾ ਦਿੱਤਾ।
ਉਹਨੇ ਫਿਰ ਇਹ جیہੜਾ ਛੜ ਸੀਗਾ, ਇਹਨੂੰ ਪੁੱਟ ਕੇ ਸਰੋਵਰ ਦੇ ਵਿੱਚ ਰਖਵਾ ਦਿੱਤਾ ਤੇ ਇਸ ਜਗ੍ਹਾ ਦੇ ਉੱਤੇ ਉਹਨੇ ਜਿਹੜਾ ਸੀਗਾ ਆਪਣਾ ਉਹ ਗੱਡ ਦਿੱਤਾ, ਜਿਹੜਾ ਉਹਨੇ ਲੋਹੇ ਦੇ ਪੋਲ ਵਾਲਾ ਨਿਸ਼ਾਨ ਸਾਹਿਬ ਸੀਗਾ। ਇੱਥੇ ਹੀ ਜਿਹੜਾ ਬੁੰਗਾ ਸੀਗਾ, ਉਹ ਇਸੇ ਨਿਸ਼ਾਨ ਸਾਹਿਬ ਦੇ ਕਰਕੇ ਹੀ ਉਹਨੂੰ ਝੰਡਾ ਬੁੰਗਾ ਆਖਿਆ ਜਾਂਦਾ ਸੀਗਾ ਅਸਲ ਦੇ ਵਿੱਚ। ਫਿਰ ਸਰਕਾਰ ਰਣਜੀਤ ਸਿੰਘ ਨੇ ਵੀ ਇੱਕ ਤਿਆਰ ਕਰਵਾ ਕੇ ਦਿੱਤਾ ਸੀਗਾ, ਬਿਲਕੁਲ ਉਹ ਵੀ ਲੋਹੇ ਦੇ ਖੋਲ ਦੇ ਉੱਤੇ ਸੋਨੇ ਦੇ ਪੱਤਰੇ ਚੜ੍ਹਵਾ ਕੇ। ਉਹ ਦੇਸਾ ਸਿੰਘ ਮਜੀਠੀਆ ਹੋਣਾਂ ਨੇ ਇੱਥੇ ਨਾ ਲਾਇਆ, ਉਹਦੀ ਕੋਈ ਵੀ ਵਜੂਹਾਤ ਹੋ ਸਕਦੀਆਂ ਨੇ। ਉਹ ਕਾਫੀ ਸਮਾਂ ਜਿਹੜਾ ਸੀਗਾ ਉਹ ਰਾਮਗੜ੍ਹੀਆ ਬੁੰਗੇ ਕੋਲ ਪਿਆ ਰਿਹਾ। 1841 ਈਸਵੀ ਦੇ ਵਿੱਚ ਜਦੋਂ ਸਰਕਾਰ ਸ਼ੇਰ ਸਿੰਘ ਦਾ ਰਾਜ ਸੀਗਾ, ਉਸ ਵਕਤ ਜਿਹੜਾ ਸਰਦਾਰ ਦੇਸਾ ਸਿੰਘ ਮਜੀਠੀਆ ਹੋਣਾਂ ਨੇ ਨਿਸ਼ਾਨ ਸਾਹਿਬ ਲਵਾਇਆ ਸੀਗਾ, ਇਹ ਬਹੁਤ ਤੂਫਾਨ ਆਉਣ ਕਰਕੇ ਟੁੱਟ ਗਿਆ। ਤੇ ਕਿਉਂਕਿ ਲਹਿਣਾ ਸਿੰਘ ਮਜੀਠੀਆ ਉਹਨਾਂ ਨੂੰ ਦਰਬਾਰ ਸਾਹਿਬ ਦੀਆਂ ਸੇਵਾਵਾਂ ਸੌਂਪੀਆਂ ਹੋਈਆਂ ਸਨ ਲਾਹੌਰ ਦਰਬਾਰ ਦੇ ਦੁਆਰਾ, ਫਿਰ ਜਿੱਥੇ ਉਹਨਾਂ ਨੇ ਆਪਣੇ ਪਿਤਾ ਦਾ ਜਿਹੜਾ ਝੰਡਾ ਇਹ ਲਵਾਇਆ ਹੋਇਆ ਸੀਗਾ ਪੋਲ, ਉਹਨੂੰ ਠੀਕ ਕਰਵਾਇਆ, ਉਹਦੇ 'ਚ ਜੋੜ ਪਾ ਕੇ ਉਹਨੂੰ ਖੜ੍ਹਾ ਕੀਤਾ। ਉੱਥੇ ਨਾਲ ਹੀ ਜਿਹੜਾ ਸਰਕਾਰ ਰਣਜੀਤ ਸਿੰਘ ਵਾਲਾ ਰਾਮਗੜ੍ਹੀਆ ਬੁੰਗੇ ਦੇ ਕੋਲ ਪਿਆ ਹੋਇਆ ਸੀਗਾ, ਉਹ ਵੀ ਪੋਲ ਇੱਥੇ ਖੜ੍ਹਾ ਕਰ ਦਿੱਤਾ। ਉਦੋਂ ਦੋ ਪੋਲ ਖੜ੍ਹੇ ਹੋਏ ਪਹਿਲੀ ਵਾਰੀ ਇੱਥੇ ਝੰਡੇ ਬੁੰਗੇ ਦੇ ਸਾਹਮਣੇ। ਤੇ ਫਿਰ ਸਮਾਂ ਆਪਣੀ ਚਾਲ ਚੱਲਦਾ ਗਿਆ। 1962 ਈਸਵੀ ਦੇ ਵਿੱਚ ਸ਼੍ਰੋਮਣੀ ਕਮੇਟੀ ਨੇ ਫੈਸਲਾ ਕੀਤਾ ਵੀ ਕਾਫੀ ਸਮਾਂ ਲੰਘ ਗਿਆ ਇਹਨਾਂ ਪੋਲਾਂ ਨੂੰ ਖੜ੍ਹਿਆਂ ਹੋਇਆਂ ਤੇ ਇਹਨਾਂ ਦੀ ਸੇਵਾ ਹੋਣੀ ਚਾਹੀਦੀ ਆ। ਫਿਰ ਸਰਦਾਰ ਆਤਮਾ ਰਾਮ ਸਿੰਘ, ਜਿਹੜੇ ਪਹਿਲਾਂ ਹਿੰਦੂ ਸਨ, ਬਾਅਦ ਦੇ ਵਿੱਚ ਉਹ ਸਿੱਖ ਸਜੇ ਸਨ, ਉਹਨਾਂ ਦੇ ਉੱਤੇ ਵੀ ਇੱਕ ਵੀਡੀਓ ਕਰਾਂਗੇ, ਉਹਨਾਂ ਦਾ ਜੀਵਨ ਵੀ ਬੜਾ ਪ੍ਰੇਰਨਾਦਾਇਕ ਹੈਗਾ। ਉਹਨਾਂ ਨੂੰ ਇਹ ਸੇਵਾ ਸੌਂਪੀ ਗਈ। ਉਹਨਾਂ ਨੇ ਕੁਛ ਆਪਣੇ ਪੱਲਿਓਂ, ਕੋਈ ਸੰਗਤ ਵੱਲੋਂ ਤੇ ਕੁਛ ਜਿਹੜਾ ਸੀਗਾ ਉਹ ਦਰਬਾਰ ਸਾਹਿਬ ਦੇ ਖਜ਼ਾਨਿਆਂ ਦੇ ਵਿੱਚੋਂ ਲੈ ਕੇ ਤੇ ਇਹ ਜਿਹੜੇ ਨਿਸ਼ਾਨ ਸਾਹਿਬ ਸੀਗੇ ਦੋਨੇ, ਉਹਨਾਂ ਦੀ ਸੇਵਾ ਮੁਕੰਮਲ ਕਰਵਾਈ। ਜਿਹੜੇ ਪੁਰਾਣੇ ਦੋਨੇ ਨਿਸ਼ਾਨ ਸਾਹਿਬ ਸੀਗੇ, ਉਹ ਪਰਕਰਮਾ ਦੇ ਨੇੜ ਸੀਗੇ ਤੇ ਡਿਉਢੀ ਤੋਂ ਦੂਰ ਸੀਗੇ ਥੋੜ੍ਹੇ। ਹੁਣ ਵਾਲੇ ਜਿਹੜੇ ਹੈਗੇ ਆ, ਇਹ ਡਿਉਢੀ ਦੇ ਨਵੀਂ ਦੇ ਨੇੜ ਨੇ ਜੀ। ਸੋ ਅੱਜ ਦੇ ਸਮੇਂ ਦੇ ਵਿੱਚ ਇਹਨਾਂ ਨੂੰ ਮੀਰੀ ਪੀਰੀ ਦੇ ਨਿਸ਼ਾਨ ਸਾਹਿਬ ਆ ਜਿਹੜਾ ਉਹ ਕਹਿ ਦਿੱਤਾ ਜਾਂਦਾ। ਇਹਦੇ ਨਾਲ ਹੀ ਦੂਜੀ ਗੱਲ, ਦਰਬਾਰ ਅਕਾਲ ਤਖਤ ਸਾਹਿਬ ਦੇ ਉੱਪਰ ਇੱਕ ਨਿਸ਼ਾਨ ਸਾਹਿਬ ਸੀਗਾ ਤੀਸਰੀ ਮੰਜ਼ਿਲ ਦੇ ਉੱਤੇ, ਤੇ ਇੱਕ ਨਿਸ਼ਾਨ ਸਾਹਿਬ ਜਿਹੜਾ ਸੀਗਾ ਉਹ ਅਕਾਲ ਤਖਤ ਦੇ ਥੱਲੇ ਜਿਹੜਾ ਸੀਗਾ ਨਾ ਬਾਹਰਲੇ ਪਾਸੇ, ਤੁਸੀਂ ਪੁਰਾਣੀਆਂ ਤਸਵੀਰਾਂ ਦੇਖੋਗੇ ਤੇ ਤੁਹਾਨੂੰ ਦਿਖਾਈ ਦੇਗਾ। ਜਦੋਂ ਅਕਾਲ ਤਖਤ ਸਾਹਿਬ ਦੇ ਉੱਤੇ ਹਮਲਾ ਹੋਇਆ ਹਿੰਦ ਸਰਕਾਰ ਵੱਲੋਂ, ਉਹਦੇ ਵਿੱਚ ਤੁਸੀਂ ਦੇਖ ਸਕਦੇ ਹੋ। ਅੱਜ ਮੌਜੂਦਾ ਸਮੇਂ ਦੇ ਅੰਦਰ ਜਿਹੜਾ ਅਕਾਲ ਤਖਤ ਸਾਹਿਬ ਦੀ ਬਿਲਡਿੰਗ ਵਾਲਾ ਨਿਸ਼ਾਨ ਸਾਹਿਬ ਆ, ਉਹ ਤੇ ਹੈਗਾ, ਪਰ ਜਿਹੜਾ ਇੱਕ ਥੱਲੇ ਹੋਇਆ ਕਰਦਾ ਸੀਗਾ ਜੀ ਨਿਸ਼ਾਨ ਸਾਹਿਬ, ਪਰਕਰਮਾ ਦੇ ਵਿੱਚ ਤੁਸੀਂ ਕਹਿ ਲਓ ਉੱਥੇ ਨੇੜੇ, ਉਹ ਨਿਸ਼ਾਨ ਸਾਹਿਬ ਸੀਗਾ ਜਿਹੜਾ, ਉਦੋਂ ਬਾਅਦ ਦੇ ਵਿੱਚ ਉਹ ਉੱਥੇ ਨਹੀਂ ਦੁਬਾਰਾ ਲਾਇਆ ਗਿਆ ਗਾ, ਹਨਾ। ਸੋ ਇਹ ਥੋੜ੍ਹੀ ਜਿਹੀ ਜਾਣਕਾਰੀ ਸੀਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।